ਲੇ ਲੋਕਤੰਤਰ ਦਾ ਪਰਵਯਾ ਸਭਿਆ ਇਹਦੇ ਚੋਂ ਸਭ ਨੂੰ ਵੋਟ ਪਾਉਣੀ ਚਾਹੀਦੀ ਆ ਠੀਕ ਹੈ ਮੈਂ ਕੈਂਡੀਡੇਟ ਆਂ ਪਰ ਮੈਂ ਹਮੇਸ਼ਾ ਹੀ ਵੋਟ ਕਰਦਾ ਮੈਂ ਕਦੀ ਜ਼ਿੰਦਗੀ ਚ ਆਪਣੀ ਵੋਟ ਮਿਸ ਨਹੀਂ ਕੀਤੀ ਤੇ ਮੈਂ ਸਭ ਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਵੋਟ ਜ਼ਰੂਰ ਕਰੋ ਕਿਉਂਕਿ ਵੋਟ ਹੀ ਆ ਜਿਹੜੀ ਤੁਹਾਡੀ ਆਪਣੀ ਜਿਹੜੀ ਭਾਵਨਾਵਾਂ ਉਹ ਦੇਸ਼ ਪ੍ਰਤੀ ਆਪਣੇ ਸ਼ਹਿਰ ਪ੍ਰਤੀ ਆਪਣੀ ਜੋ ਤੁਸੀਂ ਆਉਣ ਵਾਲੇ 5 ਸਾਲ ਚ ਕਰਨਾ ਚਾਹੁੰਦੇ ਜੇ ਉਹਦੀ ਪ੍ਰਤੀ ਤੁਹਾਡੀ ਇਹ ਜਿਹੜੀ ਸੈਂਸੈਰਿਟੀ ਨੂੰ ਦਰਸਾਉਂਦੀ ਆ ਕਿ ਤੁਸੀਂ ਕਿੰਨੇ ਸੈਂਸੀਅਲ ਜੇ ਨਹੀਂ ਤਾਂ ਅਸੀਂ ਡਿਸਕਸ਼ਨ ਕਰਦੇ ਰਹੀਏ 5 ਸਾਲ ਅਸੀਂ 5 ਸਾਲ ਅਸੀਂ ਫਿਰ ਕਿੰਤੂ ਪਰੰਤੂ ਕਰਦੇ ਰਹੀਏ ਹੈਰ ਬਈਆ ਨਹੀਂ ਠੀਕ ਹੈ ਨਹੀਂ ਠੀਕ ਫਿਰ ਉਹ ਠੀਕ ਨਹੀਂ ਹੈ ਜੇ ਆਪਾਂ ਇਹਦਾ ਪਾਰਟ ਨਹੀਂ ਬੰਦੇ ਇਸ ਉਤਸਵ ਦਾ ਹਿੱਸਾ ਨਹੀਂ ਬੰਦੇ ਜੇ ਰਿਪੋਰਟ ਕਾਸਟ ਨਹੀਂ ਕਰਦੇ ਤੇ ਫਿਰ ਅਸੀਂ ਕਿੰਤੂ ਪਰੰਤੂ ਕਰਨ ਦੇ ਹੱਕਦਾਰ ਨਹੀਂ ਰਹਿੰਦੇ ਇਹ ਅਤਰਪ ਸੀ ਪਹਿਲਾਂ ਵੀ ਗੱਲ ਕੀਤੀ ਕਿ ਇੱਕ ਵੀਦਾਰੇ ਨਾ ਰਸਤਾ ਦਿਲ ਦੀ ਸੁਣੋ ਤੁਸੀਂ ਕਹੇ ਦਿਲ ਦਿਮਾਗ ਦੀ ਸੁਣੋ ਹਮੇਸ਼ਾ ਜਿਹੜਾ ਵਾ ਮਤਦਾਨ ਇਸੇ ਕਰਕੇ ਨਾ ਨਾ ਦਾ ਨਾ ਕਿਸੇ ਟਾਈਮ ਮਤਦਾਨ ਤੇ ਇਸੇ ਕਰਕੇ ਨਾ ਦੇਣ ਸਮਝ ਆਪਾ ਵੋਟ ਕਾਸ ਕਰਦੇ ਆਂ ਦਾ ਨਹੀਂ ਕਰਦੇ ਆਂ ਹੈਨਾ ਵੋਟ ਪਾਉਨੇ ਆਂ ਦਿੰਨੇ ਆ ਕਿਸ ਨੂੰ ਵੋਟ ਤੇ ਮਤ ਨਾ ਮਤ ਨਾ ਦਈਏ ਕਿਉਂਕਿ ਇਹ ਬੜੇ ਲੀਡਰ ਸ਼ਤਾਨ ਆ ਇਹ ਦਿਲ ਦੀ ਸੁਣ ਤਾ ਦਿਲ ਤੱਕ ਰੱਖਦੇ ਹੋਏ ਲੋਕਾਂ ਨੂੰ ਭਾਵਕ ਹੋ ਕੇ ਨਾ ਵੋਟ ਬੈਂਕ ਬਣੇ ਰੋ ਸਾਡੀਆਂ ਜੇਬਾਂ 'ਚ ਪੈ ਰਹੋ ਅਸੀਂ ਕੁਛ ਨਾ ਕਰੀਏ ਤੇ ਤੁਸੀਂ ਅਸੀਂ ਜੇਬਾਂ 'ਚ ਤੁਹਾਨੂੰ ਕੱਢੀਏ ਵੋਟ ਬੈਂਕ ਦੇ ਰੂਪ 'ਚ ਫਿਰ ਦਿੱਤੀਏ ਫਿਰ ਮੌਜਾਂ ਲਈਏ ਤੁਸੀਂ ਨਰਕ ਚ ਰਹੋ ਭਾਵੇਂ ਤੇ ਭਾਵੇਂ ਚੰਗੇ ਰਹੋ ਜੋ ਵੀ ਦੇਸਲਾਹਤ 'ਚ ਵੀ ਰਹੋ ਅਸੀਂ ਫੇਰ ਨਾ ਤੁਹਾਨੂੰ 5 ਸਾਲ ਪੁੱਛੀਏ ਤੇ ਫੇਰ ਤੁਹਾਨੂੰ ਟੀਕਾ ਵੋਟ ਕਹਿ ਕੇ ਵੋਟ ਬੈਂਕ ਕਹਿ ਕੇ ਜੇਬ 'ਚੋਂ ਕੱਢੀਏ ਇਸੇ ਕਰਕੇ ਮੈਂ ਨਾ ਉੱਤੇ ਦਿਮਾਗ ਦੀ ਸੁਣੋ ਮਤਦਾਨ ਆ ਮਤ ਇੱਥੇ ਆ ਅੱਧੀ ਅਸੀਂ ਸਾਡਾ ਸਲੋਗਨ ਸੀ ਦਿਲ ਦਿਮਾਗ ਦਿਲੋਂ ਦੇ ਮਾਰਗ ਦੀ ਸੁਣੋ ਤੇ ਫਿਰ 2 ਮਿੰਟ ਤੋਂ ਬੇਕਾਰ ਲੱਗਦਾ ਕਿ ਲੋਕ ਉਹ ਦਿਮਾਗ ਦੀ ਸੁਣਨਗੇ ਬਿਲਕੁਲ ਬਹੁਤ ਪੋਜ਼ਿਟਿਵ ਹੈ ਯਾਰ ਇਹ ਲੋਕ ਕਿ ਮੈਰਿਟ ਬਣਾਉਂਦੇ ਪਏ ਕੈਂਡੀਡੇਟ ਕੌਣ ਹੈ ਚਾਰ ਕੈਂਡੀਡੇਟ ਹੈ ਕੌਣ ਅਵੇਲੇਬਲ ਹੈ ਕੌਣ ਅਸੈਸਿਬਲ ਹੈ ਇਹਦਾ ਟਰੈਕ ਰਿਕਾਰਡ ਹੈ ਕੰਮ ਕਰਨ ਦਾ ਕਿੰਨੇ ਕੁਝ ਕਰਕੇ ਦਿਖਾਇਆ ਲੋਕਾਂ ਨੂੰ ਨੇੜੇ ਕੌਣ ਲੱਗਦਾ ਹੈ ਨਾ ਚਾਰ ਕੈਂਡੀਡੇਟ ਹੈ ਕੱਲ ਨੂੰ 5 ਸਾਲ ਲੱਗੇ ਏ ਕਿਸੇ ਨੇ ਵੇਖਣਾ ਹੋਵੇ ਵੀ ਕੌਣ ਯਾਰ ਲੱਭੂਗਾ ਇਹ ਚਾਰ ਕੈਂਡੀਡੇਟ ਜਿਹੜੇ ਉਹਨਾਂ ਚ ਮੈਰਿਟ ਬਣਾਉਣੀ ਹੋਵੇ ਤੇ ਫਿਰ ਇੱਦਾਂ ਬਹੁਤ ਔਖਾ ਕੰਮ ਨਹੀਂਗਾ ਪਰ ਸਮਝਦਾਰੀ ਨਾਲ ਕਿ ਮੈਰਿਟ ਬਣਾਉਣ ਕੇ ਲੋਕੀ ਬੜੇ ਸਮਝਦਾਰ ਹੋ ਗਿਆ ਹੁਣ ਹੁਣ ਵੋਟ ਬੈਂਕ ਨਹੀਂ ਰਹਿ ਲੋਕ ਹੁਣ ਕਿਸੇ ਦੇ ਜੇਬਾਂ ਚ ਨਹੀਂ ਆਗੇ ਲੋਕੀ ਹੁਣ ਟੀਕਾ ਵੋਟਰ ਹੀ ਆਗੇ ਲੋਕੀ ਹੁਣ ਸਮਝਦੇ ਲੋਕੀ ਕੋਈ ਖੁਸ਼ ਕਰੂਗਾ ਤੇ ਵੋਟ ਦਾ ਹੱਕਦਾ ਰਹੂਗਾ ਨਹੀਂ ਤੇ ਨਹੀਂ ਰਹੂਗਾ ਨੰਨੇ ਮਾਮਾ ਅੰਨਾ ਜੇ ਵੋਟ ਕਰਨ ਵਾਸਤੇ ਆਇਆ ਪੂਰਾ ਪਰਿਵਾਰ ਪਹੁੰਚਿਆ ਹੋਇਆ ਹੈ ਤੋ ਇਸ ਨੂੰ ਜਿਹੜਾ ਕਹਿੰਦੇ ਕਰਮਾ ਵਾਲਾ ਭਾਗ ਵਾਲਾ ਦਿਨ ਹੈ ਸੋ ਇਸ ਤਰ੍ਹਾਂ ਪਰਵਾਰਾਂ ਨੇ VOTING ਕੀਤੀ ਅੱਜ ਹਾਂਜੀ ਬਿਲਕੁਲ ਇਹ ਸਾਡੀ ਸਾਡੀ ਕੰਜਕ ਦੇਵੀ ਆ ਇਹ ਬੜੀ ਹਾਂਜੀ ਜੀ ਮਿਸ ਜੋਸ਼ੀ ਦੇ ਸਾਹਮਣੇ ਜਦੋਂ ਉਸਨੇ